ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਰਵਾਨਾ ਹੋਏ ਸਿੱਖ ਸੰਗਤਾਂ ਦਾ ਜੱਥਾ ਅੱਜ ਵਾਪਸ ਪਰਤਿਆ ਹੈ। ਅਟਾਰੀ ਬਾਰਡਰ ਰਾਹੀਂ ਭਾਰਤ ਵਾਪਸ ਦਾਖਲ ਹੋਇਆ ਜੱਥਾ ਬੇਹੱਦ ਖੁਸ਼ ਨਜ਼ਰ ਆਇਆ। ਜਥੇ ਨੇ ਪਾਕਿਸਤਾਨ ਦੀ ਮਹਿਮਾਨ ਨਵਾਜ਼ੀ ਦੀ ਖੁੱਲ੍ਹ ਕੇ ਤਾਰੀਫ ਕੀਤੀ ਅਤੇ ਨਾਲ ਹੀ ਉਹਨਾਂ ਨੇ ਪਾਕਿਸਤਾਨ ਅਤੇ ਭਾਰਤ ਸਰਕਾਰ ਦੇ ਕਰਤਾਰਪੁਰ ਸਾਹਿਬ ਦੇ ਲਾਂਘਾ ਖੋਲ੍ਹਣ ਬਾਰੇ ਚੁੱਕੇ ਕਦਮ ਲਈ ਸ਼ੁਕਰਾਨੇ ਵੀ ਕੀਤੇ।
ਕਿਉਂਕਿ ਸਾਡੇ ਨਾਲ ਬਹੁਤ ਪਿਆਰ ਨਾਲ ਮਿਲੇ, ਕਿਉਂਕਿ ਅਸੀਂ ਪੰਜਾਂ ਪਿਆਰਿਆਂ ਵਿੱਚੋਂ ਸੀਗੇ, ਬਹੁਤ ਖੁਸ਼ੀ ਨਾਲ ਸਾਡੇ ਨਾਲ ਉਹਨਾਂ ਨੇ ਵਰਤਾਰਾ ਕੀਤਾ।
ਪਾਕਿਸਤਾਨ ਬਹੁਤ ਵਧੀਆ ਲੱਗਾ ਜੀ, ਉਹ ਦਰਸ਼ਨ ਮੇਲੇ ਕੀਤੇ ਆ, ਚੰਗਾ ਲੱਗਾ, ਸਵਾਗਤ ਕੀਤਾ ਉਹਨਾਂ ਨੇ।
ਦੇਖੋ ਜੀ, ਬਹੁਤ ਉਹਨਾਂ ਨੇ ਜੋ ਰਿਸਪੈਕਟ ਕੀਤੀ ਆ, ਉਹ ਬਹੁਤ ਕੀਤੀ ਆ। ਉਹਨਾਂ ਦੀ ਪੁਲਿਸ ਨੇ ਇੱਕ ਵੀ ਕਿਸੇ ਨੂੰ, ਭਾਵੇਂ ਉਹਨਾਂ ਨੂੰ ਕਿੰਨਾ ਵੀ ਕਿਸੇ ਨੇ ਪਰੇਸ਼ਾਨ ਕੀਤਾ, ਉਹਨਾਂ ਨੇ ਗਲਤ ਲਫ਼ਜ਼ ਨਹੀਂ ਬੋਲਿਆ। ਹਾਂਜੀ, ਬਹੁਤ ਅੱਛਾ।
ਬਹੁਤ ਅੱਛਾ ਪ੍ਰੋਗਰਾਮ ਰਿਹਾ, ਉਹਨਾਂ ਨੇ ਸੇਵਾ ਪਾਣੀ ਜੋ ਕਰਨਾ ਸੀ ਅੱਛਾ ਕੀਆ। ਥੋੜ੍ਹਾ ਜਿਹਾ ਐ ਸੀ, ਇਕੱਠ ਜ਼ਿਆਦਾ ਸੀ, ਉਹਦੇ ਕਰਕੇ ਕਿ ਨਹੀਂ ਉੱਥੇ ਰਹਿਣੇ ਦੀ ਥੋੜ੍ਹੀ ਜ਼ਰੂਰ ਤਕਲੀਫ ਹੋਈ ਹੈ, ਪਰ ਬਾਅਦ ਦੇ ਵਿੱਚ ਉਹਨਾਂ ਨੇ ਰਜਾਈਆਂ, ਬਿਸਤਰੇ, ਠੰਡ ਠੁੰਡ ਵਾਸਤੇ ਗਦੈਲੇ ਗੱਦੇ ਦਿੱਤੇ ਹੈ। ਇਹ ਵਾਸਤੇ ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਅਤੇ ਆਪਣੀ ਸਰਕਾਰ ਦਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਵੀਜ਼ਾ ਦੇ ਕੇ ਅਤੇ ਸਾਨੂੰ ਨਾ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਤਰਾ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਜਨਮ ਸਥਾਨ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਜਥਾ ਇੱਥੋਂ ਭੇਜਿਆ ਗਿਆ, ਜਿਸ ਦੀ ਅਗਵਾਈ ਸ੍ਰੀ ਅਕਾਲ ਤਖਤ ਦੇ ਪੰਜ ਪਿਆਰੇ ਸਾਹਿਬਾਨ ਜੀ ਨੇ ਕੀਤੀ, ਜੋ ਤੁਹਾਡੇ ਸਾਹਮਣੇ ਹਾਜ਼ਰ ਹਨ। ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਜਾ ਕੇ ਉੱਥੇ ਅੰਮ੍ਰਿਤ ਸੰਚਾਰ ਸਮਾਗਮ ਕੀਤੇ, ਜਿਸ ਵਿੱਚ 100 ਪ੍ਰਾਣੀ ਪ੍ਰਾਣੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੇ। ਜੋ ਕਕਾਰ ਸਨ ਉਹ ਭੇਟਾ ਰਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੇ ਗਏ। ਸਾਰੇ ਹੀ ਸਥਾਨਾਂ ਦੀ ਉੱਥੇ ਬਹੁਤ ਸ਼ਰਧਾ ਭਾਵਨਾ ਨਾਲ ਯਾਤਰਾ ਕੀਤੀ ਗਈ। ਆਉਣ ਵਾਲੇ ਸਮੇਂ 'ਚ ਇਸੇ ਤਰੀਕੇ ਨਾਲ ਦੋਨੇ ਸਰਕਾਰਾਂ ਸਹਿਯੋਗ ਦੇ ਕੇ ਯਾਤਰਾ ਵਾਸਤੇ, ਸੰਗਤਾਂ ਵਾਸਤੇ ਉਪਰਾਲੇ ਕਰਦੇ ਰਹਿਣਗੀਆਂ।